ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਇੱਕ ਪ੍ਰੋਗਰਾਮ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀਗੇ ਤਾਂ ਉਹਨਾਂ ਨੂੰ ਸਵਾਲ ਕੀਤਾ ਗਿਆ ਵੀ ਜਿਹੜੀਆਂ ਪਾਰਟੀਆਂ ਤੁਹਾਨੂੰ ਛੱਡ ਕੇ ਜਾ ਚੁੱਕੀਆਂ, ਜੇ ਉਹ ਵਾਪਸ ਆਉਣਾ ਚਾਹਣ ਤਾਂ ਉਹਨਾਂ ਵਾਸਤੇ ਰਾਹ ਖੁੱਲ੍ਹਾ। ਤਾਂ ਉਹਨਾਂ ਨੇ ਕਿਹਾ ਜੀ ਸਾਡੀ ਜਿਹੜੀ ਆਈਡੀਓਲੋਜੀ ਆ, ਜਿਹੜੀ ਜਨਸੰਘ ਦੀ ਆਈਡੀਓਲੋਜੀ ਆ, ਉਹ ਸੇਮ ਹੈ। ਜੇ ਉਹ ਸਾਡੀ ਸੋਚ ਨਾਲ ਮੇਲ ਖਾਂਦੇ ਆ ਤਾਂ ਉਹਨਾਂ ਦਾ ਅਸੀਂ ਸਵਾਗਤ ਕਰਾਂਗੇ, ਪਰ ਅਸੀਂ ਕਿਸੇ ਕਰਕੇ ਆਪਣੀ ਜਿਹੜੀ ਆਈਡੀਓਲੋਜੀ ਆ, ਜਿਹੜੀ ਭਾਜਪਾ ਦੀ ਤੇ ਜਨਸੰਘ ਦੀ ਜਿਹੜੀ ਆਈਡੀਓਲੋਜੀ ਆ, ਉਹਨੂੰ ਨਹੀਂ ਬਦਲਣਾ। ਹੁਣ ਇਹ ਖਬਰ ਤੁਹਾਨੂੰ ਕਿਉਂ ਦੱਸੀ ਜਾ ਰਹੀ ਹੈ? ਦਰਅਸਲ ਜਦੋਂ ਉਹਨਾਂ ਨੂੰ ਅਗਲਾ ਸਵਾਲ ਕੀਤਾ ਗਿਆ ਕਿ ਕੀ ਅਕਾਲੀ ਦਲ ਜਿਹੜਾ ਵਾ ਉਹ ਵੀ ਤੁਹਾਡੇ ਨਾਲ ਵਾਪਸ ਆ ਰਿਹਾ, ਤਾਂ ਉਹਨਾਂ ਨੇ ਕਿਹਾ ਗੱਲਬਾਤ ਚੱਲ ਰਹੀ ਹੈ। ਹੁਣ ਇਹ ਤੋਂ ਇੱਕ ਗੱਲ ਤੇ ਸਿੱਧ ਹੁੰਦੀ ਹੈ ਕਿ ਅਕਾਲੀ ਦਲ ਬਾਦਲ ਜਿਹੜਾ ਉਹ ਹਿੰਦੂਤਵ ਨੂੰ ਪ੍ਰਮੋਟ ਕਰੇਗਾ, ਕਿਉਂਕਿ ਅਮਿਤ ਸ਼ਾਹ ਹੋਣੀ ਖੁਦ ਕਹਿ ਰਹੇ ਆ ਵੀ ਜਨਸੰਘ ਦੀ ਜਿਹੜੀ ਆਈਡੀਓਲੋਜੀ ਆ, ਅਸੀਂ ਉਹਦੇ ਵਿੱਚ ਕਿਸੇ ਕਿਸਮ ਦਾ ਫੇਰਬਦਲ ਨਹੀਂ ਕਰਨਾ। ਜੇ ਕਿਸੇ ਨੂੰ ਸੂਟ ਕਰਦਾ ਤਾਂ ਉਹ ਸਾਡੇ ਨਾਲ ਆ ਸਕਦਾ, ਜੇ ਕਿਸੇ ਨੂੰ ਨਹੀਂ ਸੂਟ ਕਰਦਾ ਤਾਂ ਉਹ ਬਿਨਾਂ ਸ਼ੱਕ ਨਾ ਆਵੇ। ਪਰ ਗੱਲ ਤਾਂ ਇਹ ਆ ਵੀ ਵੀਹ ਸੌ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਬਿਲਕੁਲ ਨਜ਼ਦੀਕ ਆ ਰਹੀਆਂ। ਇੱਕ ਪਾਸੇ ਅਕਾਲੀ ਦਲ ਬਾਦਲ ਜਿਹੜਾ ਉਹ ਪੰਜਾਬ ਬਚਾਓ ਯਾਤਰਾ ਵੀ ਕੱਢ ਰਿਹਾ, ਹਰ ਹਲਕੇ ਦੇ ਵਿੱਚ ਜਾ ਰਿਹਾ, ਹਰ ਵਿਧਾਨ ਸਭਾ ਹਲਕੇ ਦੇ ਵਿੱਚ ਉਹ ਜਿਹੜਾ ਉਹ ਯਾਤਰਾ ਕੱਢਦੇ ਪਏ ਆ। ਔਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਇਹੀ ਅਕਾਲੀ ਦਲ ਜਿਨ੍ਹਾਂ ਨੇ ਸੱਤਾ ਦਾ ਨਿੱਘਾ ਸੁੱਖ ਮਾਣਿਆ, ਜਿਨ੍ਹਾਂ ਨੇ ਪੂਰਾ ਆਨੰਦ ਲਿਆ, ਉਹ ਹਾਸ਼ੀਏ ਤੇ ਆ ਗਏ। ਇਹਨਾਂ ਨੂੰ ਕੇਵਲ ਤਿੰਨ ਸੀਟਾਂ ਮਿਲੀਆਂ। ਇਹਨਾਂ ਦੇ ਨਾਲ ਭਾਈਵਾਲ ਪਾਰਟੀ ਸੀਗੀ ਉਸ ਵੇਲੇ ਬਸਪਾ, ਤੇ ਬਸਪਾ ਨੂੰ ਸੀਟ ਮਿਲਦੀ ਹੈ ਇੱਕ, ਇੱਕ ਜਿੱਤਦਾ ਬੰਦਾ ਆਜ਼ਾਦ। ਹੁਣ ਜਦੋਂ ਇਹਨਾਂ ਨੂੰ ਲੱਗਾ ਵੀ ਕਿੱਥੇ ਤਾਂ ਅਸੀਂ ਮੁੱਖ ਮੰਤਰੀ ਸੀਗੇ, ਕਿੱਥੇ ਅਸੀਂ ਸਰਕਾਰ ਬਣਾਉਂਦੇ ਹੁੰਦੇ ਸੀਗੇ, ਕਿੱਥੇ ਅਫਸਰਾਂ ਨੂੰ ਅਸੀਂ ਫੋਨ ਦੇ ਉੱਤੇ ਆਰਡਰ ਦਿੰਦੇ ਹੁੰਦੇ ਸੀਗੇ, ਤੇ ਇਹ ਸਾਡੇ ਨਾਲ ਬਣਿਆ ਕੀ ਹੈ? ਔਰ ਕਨਸੋਆਂ ਇਹ ਸੀਗੀਆਂ ਪਹਿਲਾਂ ਵੀ ਇਹਨਾਂ ਦੀ ਗੱਲਬਾਤ ਚੱਲ ਰਹੀ ਆ ਔਰ ਕੁਝ ਹੀ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅਧਿਕਾਰਕ ਤੌਰ ਦੇ ਉੱਤੇ ਫੈਸਲਾ ਹੋ ਜਾਣਾ, ਇਹਦੀ ਅਨਾਉਂਸਮੈਂਟ ਹੋ ਜਾਣੀ। ਪਰ ਹੁਣ ਅਮਿਤ ਸ਼ਾਹ ਹੋਣਾ ਦੀ ਗੱਲ ਤੋਂ ਇਦਾਂ ਲੱਗਦਾ ਵੀ ਇਹ ਲਗਭਗ ਤੈਅ ਹੋ ਚੁੱਕਾ ਵਾ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਇਕੁਏਸ਼ਨ ਇਹ ਹੁੰਦੀ ਸੀਗੀ ਕਿ ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ, ਦਸ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜਦਾ ਸੀਗਾ ਤੇ ਤਿੰਨ ਸੀਟਾਂ ਦੇ ਉੱਤੇ ਭਾਜਪਾ ਚੋਣ ਲੜਦੀ ਸੀ। ਪਰ ਹੁਣ ਪਤਾ ਇਹ ਲੱਗ ਰਿਹਾ ਕਿ ਹੁਣ ਭਾਜਪਾ ਜਿਹੜੀ ਆ ਉਹ ਵੱਧ ਸੀਟਾਂ ਚਾਹੁੰਦੀ ਆ। ਭਾਜਪਾ ਦਾ ਇਸ ਵੇਲੇ ਜੋ ਇਹਨਾਂ ਨਾਲ ਨੈਗੋਸੀਏਸ਼ਨ ਚੱਲ ਰਹੀ ਆ, ਜੋ ਇਹਨਾਂ ਦੀ ਜਿਹੜੀ ਗੰਢ ਤੁੱਪ ਚੱਲ ਰਹੀ ਆ, ਉਹ ਅੱਠ ਪੰਜ ਜਾਂ ਛੇ ਸੱਤ ਦੀ ਚੱਲ ਰਹੀ ਆ। ਅੱਠ ਸੀਟਾਂ ਦੇ ਉੱਤੇ ਅਕਾਲੀ ਦਲ ਚੋਣ ਲੜੇਗਾ ਔਰ ਪੰਜ ਸੀਟਾਂ ਦੇ ਉੱਤੇ ਭਾਜਪਾ ਚੋਣ ਲੜੇਗੀ, ਜਾਂ ਫਿਰ ਅਸੀਂ ਇਦਾਂ ਕਹਿ ਲਈਏ ਸੱਤ ਸੀਟਾਂ ਦੇ ਉੱਤੇ ਅਕਾਲੀ ਦਲ ਚੋਣ ਲੜੇਗਾ ਤੇ ਛੇ ਸੀਟਾਂ ਦੇ ਉੱਤੇ ਭਾਜਪਾ ਚੋਣ ਲੜੇਗੀ। ਔਰ ਅਗਰ ਇਦਾਂ ਹੁੰਦਾ ਤਾਂ ਹੋ ਸਕਦਾ ਵੀ ਚੋਣਾਂ ਦੇ ਵਿੱਚ ਇਹ ਬਾਜ਼ੀ ਮਾਰ ਵੀ ਜਾਣ, ਕਿਉਂਕਿ ਦੂਜੇ ਪਾਸੇ ਖਬਰਾਂ ਇਹ ਵੀ ਨੇ ਕਿ aam aadmi party ਤੇ ਕਾਂਗਰਸ ਜਿਹੜੀਆਂ ਆਲਰੇਡੀ ਇੰਡੀਆ ਗੱਠਜੋੜ ਦੇ ਵਿੱਚ ਦੋ ਪ੍ਰਮੁੱਖ ਪਾਰਟੀਆਂ ਨੇ, ਇਹ ਵੀ ਗੱਠਜੋੜ ਕਰ ਸਕਦੀਆਂ ਨੇ। ਕੁਝ ਕੁ ਦਿਨਾਂ ਦੇ ਵਿੱਚ ਹੀ ਆ ਜਿਹੜਾ ਇਹ ਵੀ ਕੈਂਡੀਡੇਟ ਅਨਾਉਂਸ ਕਰ ਸਕਦੇ ਆ। ਹਾਲਾਂਕਿ ਦੋਵਾਂ ਪਾਰਟੀਆਂ ਦੇ ਜਿਹੜੇ ਆਗੂ ਆ, ਜਿਹੜੇ ਪੰਜਾਬ ਦੇ ਵੱਡੇ ਆਗੂ ਆ, ਇਹ ਇਹੀ ਕਹਿੰਦੇ ਆ ਵੀ ਅਸੀਂ ਚੋਣਾਂ ਅੱਡੋ ਅੱਡ ਲੜਨੀਆਂ ਨੇ। ਪਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਵੱਲੋਂ ਇਹ ਗੱਲ ਕਹਿ ਦੇਣੀ ਕਿ ਸਾਡੀ ਜਿਹੜੀ ਆਈਡੀਓਲੋਜੀ ਆ ਉਹ ਬਕਾਇਦਾ ਸੇਮ ਆ, ਉਹ ਉਹੀ ਆ ਜੋ ਜਨਸੰਘ ਦੀ ਆਈਡੀਓਲੋਜੀ ਆ, ਜੇ ਕਿਸੇ ਨੂੰ ਸੂਟ ਕਰਦਾ ਤਾਂ ਉਹ ਸਾਡੇ ਨਾਲ ਆ ਸਕਦਾ। ਔਰ ਕੀ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਅਕਾਲੀ ਦਲ ਜਿਹੜਾ ਵਾ ਉਹ ਜਨਸੰਘ ਦੇ ਨਾਲ ਹੋ ਕੇ ਤੁਰੇਗਾ?
ਕਿਉਂਕਿ ਜਦੋਂ ਉੱਨੀ ਸੌ ਛਿਆਨਵੇਂ ਜਾਂ ਸਤਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮਰਹੂਮ ਜਦੋਂ ਉਹਨਾਂ ਨੇ ਇਹ ਗੱਠਜੋੜ ਕੀਤਾ ਸੀਗਾ, ਤਾਂ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ, ਯਾਨੀ ਕਿ ਅਕਾਲੀ ਦਲ ਬਾਦਲ ਦਾ ਤੇ ਭਾਜਪਾ ਦਾ ਨੌ ਮਾਸ ਦਾ ਰਿਸ਼ਤਾ। ਫਿਰ ਇਹ ਰਿਸ਼ਤਾ ਟੁੱਟਿਆ ਕਦੋਂ? ਇਹ ਰਿਸ਼ਤਾ ਟੁੱਟਿਆ ਵੀਹ ਸੌ ਵੀਹ ਦੇ ਵਿੱਚ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਜਦੋਂ ਇਹੀ ਭਾਜਪਾ ਜਿਹੜੀ ਆ ਕਿਸਾਨ ਵਿਰੋਧੀ ਬਿੱਲ ਲੈ ਕੇ ਆਈ। ਕਿਸਾਨਾਂ ਨੇ ਪੂਰੇ ਭਾਰਤ ਦੇ ਵਿੱਚ ਜਿਹੜਾ ਰੋਸ ਪ੍ਰਗਟਾਇਆ, ਦਿੱਲੀ ਦੀਆਂ ਬਰੂਹਾਂ ਤੇ ਬਹਿ ਗਏ, ਕਰੀਬ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਜਿਹੜਾ ਉਹ ਸ਼ਹੀਦ ਵੀ ਹੋਇਆ ਸੀਗਾ ਔਰ ਇਸੇ ਦੇ ਚੱਲਦਿਆਂ ਇਹਨਾਂ ਦਾ ਤੋੜ ਵਿਛੋੜਾ ਵੀ ਹੋਇਆ ਸੀ। ਇਸੇ ਦੇ ਚੱਲਦਿਆਂ ਵੀਹ ਸੌ ਬਾਈ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਉਹ ਅੱਡੋ ਅੱਡ ਲੜੀਆਂ ਗਈਆਂ ਸੀ ਤੇ ਨਤੀਜੇ ਸਾਰਿਆਂ ਦੇ ਸਾਹਮਣੇ ਆਏ। ਪਰ ਹੁਣ ਇਦਾਂ ਲੱਗਦਾ ਵੀ ਇਹਨਾਂ ਨੂੰ ਇਹ ਅਹਿਸਾਸ ਹੋ ਗਿਆ ਵੀ ਅੱਡੋ ਅੱਡ ਚੱਲ ਕੇ ਗੱਲ ਨਹੀਂ ਬਣਨੀ, ਜੇ ਸੱਤਾ ਦਾ ਆਨੰਦ ਮਾਣਨਾ, ਜੇ ਸੱਤਾ ਦੇ ਗਲਿਆਰਿਆਂ ਦੇ ਵਿੱਚ ਸੈਰ ਕਰਨੀ ਆ, ਤਾਂ ਸਾਨੂੰ ਇਕੱਠਿਆਂ ਹੋ ਕੇ ਚੱਲਣਾ ਪੈਣਾ, ਸਾਨੂੰ ਇੱਕ ਵਾਰ ਫੇਰ ਤੋਂ ਇਕੱਠੇ ਹੋਣਾ ਪੈਣਾ ਔਰ ਚੋਣ ਲੜਨੀ ਪੈਣੀ ਆ। ਔਰ ਇਹਦੇ ਵਿੱਚ ਮਜ਼ੇਦਾਰ ਗੱਲ ਇਹ ਹੈ ਕਿ ਜਿਹੜੀ ਅੰਮ੍ਰਿਤਸਰ ਸੀਟ ਹੈ, ਇਹ ਹਮੇਸ਼ਾ ਭਾਜਪਾ ਲੜਦੀ ਹੁੰਦੀ ਸੀ। ਇਹ ਤੋਂ ਅਰੁਣ ਜੇਟਲੀ ਵੀ ਲੜ ਚੁੱਕੇ ਆ ਔਰ ਇਹਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ, ਜਿਹੜੇ ਅੱਜ ਕੱਲ੍ਹ ਭਾਜਪਾ 'ਚ ਨੇ, ਇਹ ਵੀ ਇਹ ਸੀਟ ਜਿਹੜੀ ਹੈ ਇਹ ਲੜ ਚੁੱਕੇ ਆ। ਪਰ ਹੁਣ ਜਿੱਥੇ ਅਕਾਲੀ ਦਲ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਜਿਹੜਾ ਉਹ ਪਹਿਲਾਂ ਹੀ ਕੈਂਡੀਡੇਟ ਅਨਾਉਂਸ ਕਰ ਚੁੱਕਾ, ਇਹ ਸਭ ਦੇ ਵਿੱਚ ਜਿਹੜੀ ਭਾਜਪਾ ਦੀ ਆਪਣੀ ਸੀਟ ਆ, ਜਿੱਥੋਂ ਅੰਮ੍ਰਿਤਸਰ ਤੋਂ ਇਹ ਚੋਣ ਲੜਦੇ ਹੁੰਦੀ ਆ ਭਾਜਪਾ, ਇਹ ਕੀ ਇਹ ਸੀਟ ਫੇਰ ਤਬਦੀਲ ਕੀਤੀ ਜਾਵੇਗੀ? ਕੀ ਅਨਿਲ ਜੋਸ਼ੀ, ਜਿਨ੍ਹਾਂ ਨੂੰ ਆਲਰੇਡੀ ਕੈਂਡੀਡੇਟ ਅਨਾਉਂਸ ਕੀਤਾ ਗਿਆ, ਇਹਨਾਂ ਦੀ ਥਾਂ ਤੇ ਕੋਈ ਕੈਂਡੀਡੇਟ ਹੋਰ ਆਵੇਗਾ? ਇਹ ਜਿਹੜੇ ਬੜੇ ਵੱਡੇ ਸਵਾਲ ਹੈ। ਪਰ ਸਭ ਤੋਂ ਵੱਡਾ ਤੇ ਸਭ ਤੋਂ ਅਹਿਮ ਸਵਾਲ ਜੋ ਅਮਿਤ ਸ਼ਾਹ ਹੁਣਾਂ ਨੇ ਗੱਲ ਕਹੀ ਹੈ, ਗ੍ਰਹਿ ਮੰਤਰੀ ਹੁਣਾਂ ਨੇ, ਕਿ ਸਾਡੀ ਆਈਡੀਓਲੋਜੀ ਉਹੀ ਹੈ ਜੋ ਜਨਸੰਘ ਦੀ ਹੈ। ਜੇ ਕੋਈ ਪਾਰਟੀ ਸਾਡੀ ਆਈਡੀਓਲੋਜੀ ਦੇ ਨਾਲ ਮੱਤ ਰੱਖਦੀ ਆ, ਉਹਨਾਂ ਨੂੰ ਜਿਹੜੇ ਵਿਚਾਰ ਆ ਸਾਡੇ ਨਾਲ ਮਿਲਦੇ ਆ, ਤਾਂ ਅਸੀਂ ਉਹਨਾਂ ਦਾ ਜਿਹੜਾ ਉਹ ਸਵਾਗਤ ਕਰਨ ਲਈ ਤਿਆਰ ਆ। ਤੇ ਇਦਾਂ ਲੱਗਦਾ ਵੀ ਅਕਾਲੀ ਦਲ ਨੇ ਹੱਥ ਜਿਹੜਾ ਉਹ ਮਿਲਾ ਲਿਆ ਔਰ ਇਹਦੇ ਵਿੱਚ ਬਸਪਾ ਦਾ ਕੀ ਬਣੇਗਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਇੱਕ ਗੱਲ ਸਿੱਧ ਹੈ ਕਿ ਅਕਾਲੀ ਦਲ ਜਿਹੜਾ ਉਹ ਭਾਜਪਾ ਦਾ ਹਿੰਦੂਤਵ ਏਜੰਡਾ ਜਿਹੜਾ ਉਹਨੂੰ ਪ੍ਰਮੋਟ ਹੁਣ ਜ਼ਰੂਰ ਕਰੇਗਾ।
अच्छा, अकाली दल तो पुराने आपके साथी थे, अब पंजाब में अगर कांग्रेस और aam aadmi party से अ, लड़ना है तो क्या अकाली दल वापस?
अभी कुछ तय नहीं हुआ है, मगर बातचीत चल रही है।
Subscribe to One India channel and never miss an update.